ਬੜਿਆ ਇੱਥੇ ਨਾਮ ਤੁਹਾਡਾ ਸੁਣਿਆ, ਲੋਕੀ ਕਹਿੰਦੇ ਸਰਬਲੋਹ ਦੇ ਭਾਂਡੇ, ਮੈਂ ਭਾਂਡੇ ਸਾਨੂੰ ਦਰਸ਼ਨ ਦਿਖਾ ਰਿਹਾ।
ਹਾਂਜੀ ਜੀ।
ਆਪ ਤਾਂ ਲੋਕ ਗਲਾਸਾਂ ਦੇ ਵਿੱਚ ਜੂਸ ਪੀਣ ਨੂੰ ਦਿੰਦੇ ਆ, ਵਿੱਚ ਬੜੇ ਤਰ੍ਹਾਂ ਦੇ ਸ਼ਹਿਦ ਰੰਗ ਦੇ ਮਿਲਾਉਂਦੇ, ਅਸੀਂ ਖੁਦ ਵੀ ਦੇਖਦੇ ਆ, ਲੇਕਿਨ ਇਹ ਕਿਸ ਤਰ੍ਹਾਂ ਤੁਹਾਡੇ ਮਨ 'ਚ ਸਰਬਲੋਹ ਦੇ ਭਾਂਡੇ, ਕਿਸ ਤਰ੍ਹਾਂ ਤੁਹਾਡੇ ਮਨ 'ਚ ਖਿਆਲ ਆਇਆ? ਜੂਸ ਜੋ ਤਿਆਰ ਕਰਦੇ ਹੋ, ਕਿਹੜੀ ਕਿਹੜੀ ਤੁਸੀਂ ਵੈਰਾਈਟੀ ਚ ਆਈਟਮ ਤੁਸੀਂ ਯੂਜ਼ ਕਰਦੇ ਹੋ?
ਲੀਵਰ ਨੂੰ ਵਿਟਾਮਿਨ ਸੀ ਚਾਹੀਦਾ ਹੁੰਦਾ, ਫਿਰ ਬਾਕੀ ਸੈੱਲ ਬੋਡੀ ਦੇ ਡੈਮੇਜ ਹੋ ਜਾਂਦੇ ਆ, ਰਿਪੇਅਰ ਕਰ ਦਿੰਦਾ ਇਹ, ਸੈੱਲ ਵੀ ਬਣਾਉਂਦਾ ਬੋਡੀ ਦੇ। ਥਕਾਨ ਹੋ ਜਾਂਦੀ ਹੈ, ਥਕਾਵਟ ਨਹੀਂ ਹੁੰਦੀ, ਲੱਤਾਂ ਬਾਹਾਂ ਦੁਖਦੀਆਂ ਨੇ ਕਾਫੀ। ਸਾਨੂੰ ਇਹ ਆਪਣੇ ਕੋਲੋਂ ਤਾਂ ਚਲੋ ਗੱਲਾਂ ਨਹੀਂ ਕਹਿੰਦੇ, ਸਾਨੂੰ ਗਾਹਕ ਹੀ ਸਾਨੂੰ ਸਾਰੇ ਦੱਸ ਕੇ ਜਾਂਦੇ ਆ ਜੀ, ਕਿਉਂਕਿ ਸਾਨੂੰ 3-4 ਸਾਲ ਹੋ ਗਏ ਇਹਨਾਂ ਨੂੰ ਬਣਾਉਂਦਿਆਂ ਨੂੰ। ਉਹ ਗਾਹਕ ਸਾਰੇ ਦੱਸਦੇ ਸਾਨੂੰ। ਇੱਕ ਦਿਨ ਕੋਈ ਅਜਿਹਾ ਗਾਹਕ ਆਇਆ, ਕਹਿੰਦਾ ਮੇਰੇ ਮੂੰਹ 'ਚ ਛਾਲੇ ਸੀ, ਕਾਫੀ ਦਿਨਾਂ ਤੋਂ ਪਰੇਸ਼ਾਨ ਸੀ, ਰੋਟੀ ਪ੍ਰਸ਼ਾਦਾ ਪਾਣੀ ਨਹੀਂ ਛਕ ਹੁੰਦਾ ਸੀ, ਦਵਾਈਆਂ ਖਾ ਖਾ ਕਹਿੰਦਾ ਪਰੇਸ਼ਾਨ ਹੋ ਗਿਆ। ਕੁਦਰਤੀ ਮੇਰੇ ਕੋਲ ਕਹਿੰਦਾ ਕੋਈ ਛਕਾ ਦੇ ਇਹ ਚੀਜ਼, ਉਹ ਬਾਟਾ ਛਕ ਕੇ ਗਿਆ, ਸਾਜਰੀ ਫੇਰ ਮੇਰੇ ਕੋਲੇ ਆ ਗਿਆ। ਗੁਰੂ ਮਹਾਰਾਜ ਦੀ ਬਖਸ਼ੇ ਹੋਏ ਨੇ ਸਰਬਲੋਹ ਦੇ ਭਾਂਡਿਆਂ ਦੇ ਵਿੱਚ ਹੀ ਅਸੀਂ ਖਾ ਕੇ ਖੁਸ਼ ਹਾਂ। ਇਹਨਾਂ ਦੇ ਵਿੱਚ ਆਇਰਨ ਦੀ ਬਹੁਤ ਜ਼ਿਆਦਾ ਕਮੀ ਹੁੰਦੀ ਆਪਣੀ ਮਹਿਸੂਸ ਹੁੰਦੀ, ਜਿਹੜੀ ਪੂਰੀ ਹੋ ਜਾਂਦੀ ਇਹਨਾਂ ਨਾਲ। ਬਾਕੀ ਹੋਰ ਜਦੋਂ ਇਹ ਵਿੱਚ ਫਰੂਟ ਡਰਾਈ ਸਾਰੇ ਵਿੱਚ ਪੈ ਜਾਂਦੇ ਆ, ਫਰੂਟ ਪੈ ਜਾਂਦੇ ਆ, ਇਹਦੀ ਪਾਵਰ ਹੋਰ ਵੀ ਜ਼ਿਆਦਾ ਆਲਮੋਸਟ ਬੰਦੋ ਵੱਧ ਜਾਂਦੀ ਆ। ਜਿੰਨੀ ਮਾਤਰਾ 'ਚ ਆਪਾਂ ਨੂੰ ਵਿਟਾਮਿਨ ਚਾਹੀਦੇ ਹੁੰਦੇ, ਇਹਦੇ ਨਾਲ ਸਾਰੇ ਪੂਰੇ ਹੋ ਜਾਂਦੇ ਆਪਣੇ ਸਰੀਰ ਦੇ। ਸ਼ੇਕ ਤਰ੍ਹਾਂ ਤਰ੍ਹਾਂ ਦੇ ਬਣਾ ਦਿੰਦੇ ਆ ਜੇ ਬਣਾਉਣੇ ਹੋਣ। ਬਾਕੀ ਸਭ ਤੋਂ ਜ਼ਿਆਦਾ ਤਾਂ ਇਹੀ ਸ਼ੇਕ ਫੇਵਰੇਟ ਆ ਸਾਰਿਆਂ ਦਾ।
ਇਹਦਾ ਨਾਮ ਦਿੱਤਾ ਕਹਿੰਦੇ ਬੜਾ ਮਸ਼ਹੂਰ ਹੈ, ਭਭੂਤੀ ਸ਼ੇਕ।
ਹਾਂ, ਇਹਦੇ ਨਾਮ ਅਸੀਂ ਭਭੂਤੀ ਸ਼ੇਕ ਰੱਖਿਆ ਹੋਇਆ ਜੀ। ਹਾਂਜੀ, ਇਹ 'ਚ ਵਿਟਾਮਿਨ ਏ ਆ ਜਾਂਦਾ, ਸੀ ਆ ਜਾਂਦਾ, ਆਇਰਨ ਆ ਜਾਂਦਾ, ਫਾਈਬਰ ਆ ਜਾਂਦਾ, ਲੀਵਰ ਫੈਟੀ ਹੋਵੇ ਤਾਂ 10-15 ਦਿਨਾਂ ਲੀਵਰ ਫੈਟੀ ਨਾਰਮਲ ਕਰ ਦਿੰਦਾ।
ਜਾਂ ਜਿਹੜੇ ਸਾਨੂੰ ਗੁਰੂ ਮਹਾਰਾਜ ਨੇ ਭਾਂਡੇ ਖਾਂਦੇ ਸੀ, ਇਹ ਉਹਦੀ ਕਰਾਮਾਤ ਹੈ।
ਦੇਖੋ, ਪਹਿਲੀ ਗੱਲ ਜੂਸ ਤਾਂ ਚਲੋ ਸਾਰੇ ਹੀ ਬਣਾਉਂਦੇ ਆ, ਇਹ ਕੁਛ ਮੈਚਿੰਗ ਹੋ ਜਾਂਦੀ ਆ ਫਰੂਟਾਂ ਦੀ। ਬਾਕੀ ਜਦੋਂ ਬਾਟੇ 'ਚ ਪਾਉਂਦੇ ਆ, ਜਦੋਂ ਪਾਣੀ ਵੀ ਪਾ ਕੇ ਪੀਂਦੇ ਆਪਾਂ, ਉਹ ਵੀ ਆਪਾਂ ਨੂੰ ਫਾਇਦਾ ਕਰਦਾ। ਪਾਣੀ ਦੇ ਵਿੱਚ ਵੀ ਮਤਲਬ ਇੰਨੇ ਫਾਇਦੇ ਹੋ ਜਾਂਦੇ ਆਪਾਂ ਨੂੰ।
ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਤੁਹਾਨੂੰ ਅੱਜ ਅਸੀਂ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਅਗਰ ਤੁਹਾਡੇ ਫੈਟੀ ਲਿਵਰ ਵੱਧ ਜਾਂਦਾ ਹੈ ਜਾਂ ਤੁਹਾਨੂੰ ਹੋਰ ਵਿਟਾਮਿਨ ਦੀ ਲੋੜ ਪੈਂਦੀ ਹੈ ਤੇ ਤੁਸੀਂ ਬਾਹਰਲੀਆਂ ਦਵਾਈਆਂ ਖਾ ਕੇ ਵੀ ਅੱਗੇ, ਤੁਹਾਨੂੰ ਅੱਜ ਅਸੀਂ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਔਰ ਉਹ ਸ਼ਖਸ ਜਿਹੜਾ ਤੁਹਾਨੂੰ ਜੂਸ ਖਵਾਊਗਾ, ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ, ਜੂਸ ਤੁਹਾਨੂੰ ਖਾਣ ਨੂੰ ਮਿਲੂਗਾ, ਪੀਣ ਨੂੰ ਨਹੀਂ, ਖਾਣ ਨੂੰ ਮਿਲੂਗਾ। ਔਰ ਤੁਸੀਂ ਖੁਦ ਦੇਖੋਗੇ ਜਿਹੜਾ ਜੂਸ ਹੈ ਤੁਹਾਡੇ ਲਈ ਸਿਹਤ ਲਈ ਕਿੰਨਾ ਲਾਭਦਾਇਕ ਹੈ। ਤੇ ਇੱਥੇ ਹਮੇਸ਼ਾ ਹੀ ਸਵੇਰੇ 9 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਲਾਈਨਾਂ ਲੱਗੀ ਰਹਿੰਦੀ ਆ। ਔਰ ਉਹ ਜਿਹੜਾ ਸ਼ਖਸ ਹੈ ਉਹ ਉਸ ਅਕਾਲ ਪੁਰਖ ਨੂੰ ਮੰਨਣ ਵਾਲਾ ਗੁਰਸਿੱਖ ਹੈ। ਔਰ ਤੁਹਾਨੂੰ ਦੱਸ ਦਿੰਦਾ ਕਿ ਪਤੀ ਪਤਨੀ ਵੀ ਹੈ, ਉਹਨਾਂ ਨਾਲ ਆਪ ਆਪਣੀ ਪਤਨੀ ਵੀ ਸਾਥ ਹੈ, ਬਿਲਕੁਲ ਗੁਰੂ ਮਰਿਆਦਾ ਦੇ ਨਾਲ ਇੱਕ ਕੰਮ ਕਰ ਰਹੇ ਆ। ਤੇ ਸਰਬਲੋਹ ਦਾ ਭਾਂਡਾ, ਖੈਰ ਕਈਆਂ ਦੇ ਨਾਮ ਸੁਣਿਆ ਨਹੀਂ ਹੋਣਾ, ਇਹ ਸਰਬਲੋਹ ਦੇ ਭਾਂਡੇ ਹੈਗੇ ਆ, ਇਹਨੂੰ ਸਰਬਲੋਹ ਦੇ ਭਾਂਡੇ ਕਹਿੰਦੇ ਆ। ਦੇਖੋ ਜੀ, ਇਹ ਪੁਰਾਣੇ ਜ਼ਮਾਨੇ 'ਚ ਇਹੀ ਜਿਹੜੇ ਹੁੰਦੇ ਸੀ, ਜਿਹੜੇ ਆਮ ਸਾਡੇ ਗੁਰੂ ਜਿਹੜੇ ਸਾਹਿਬਾਨ ਉਹ ਯੂਜ਼ ਕਰਦੇ ਜਾਂ ਸਾਡੇ ਸੰਤ ਮਹਾਂਪੁਰਸ਼ ਇਹਨਾਂ ਭਾਂਡਿਆਂ 'ਚ ਖਾਣਾ ਖਾਂਦੇ ਸੀ, ਤਾਂ ਹੀ ਕੋਈ ਉਹਨਾਂ ਨੂੰ ਇੱਦਾਂ ਦੀ ਕੋਈ ਬਿਮਾਰੀਆਂ ਲੱਗਦੀਆਂ ਨਹੀਂ ਸੀ। ਤਾਂ ਹੁਣ ਮੈਂ ਤੁਹਾਨੂੰ ਉਸ ਸ਼ਖਸ ਨਾਲ ਮਿਲਾਉਂਗਾ ਜਿਹੜੇ ਜੂਸ ਬਣਾਉਂਦੇ ਆ ਤੇ ਉਹ ਜੂਸ ਕਿਹੜਾ ਹੈਗਾ ਸਭ ਤੋਂ ਪਹਿਲਾਂ ਮੈਂ ਦਿਖਾਉਣਾ। ਇਹ ਉਹ ਜੂਸ ਹੈ ਜਿਹੜੇ ਤੁਸੀਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਕਸਟਮਰ ਇੱਥੇ ਆ ਕੇ ਇਹ ਜੂਸ ਖਾ ਰਹੇ ਆ, ਪੀ ਨਹੀਂ ਰਹੇ, ਇਹ ਸ਼ਖਸ ਜੂਸ ਖਾ ਰਹੇ ਹੈ। ਤਾਂ ਆਮ ਲੋਕ ਜੂਸ ਗਲਾਸਾਂ 'ਚ ਪੀਂਦੇ ਤੇ ਇਹ ਸਰਬ ਲੋਹ ਦੇ ਭਾਂਡੇ ਦੇ ਵਿੱਚ, ਬਾਟਿਆਂ ਦੇ ਵਿੱਚ ਇਹ ਜੂਸ ਖਾ ਰਹੇ ਆ। ਸੋ ਗੱਲਬਾਤ ਕਰਾਉਣ ਜਾ ਰਹੇ ਹਾਂ ਉਸ ਸ਼ਖਸ ਨਾਲ ਜਿਹੜੇ ਮੇਰੇ ਸਾਹਮਣੇ ਮੌਜੂਦ ਹੈ, ਇਹ ਗੁਰਸਿੱਖ ਜਿਹੜੇ ਇਸ ਕੰਮ ਦਾ ਜੂਸ ਕਰ ਰਹੇ।
ਠੀਕ ਗੱਲ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫਿਲਹਾਲ ਇਹ ਸਰਬਲੋਹ ਦੇ ਭਾਂਡੇ ਦੇ ਵਿੱਚ ਜਿਹੜੇ ਆ ਜੂਸ ਬਣਾ ਕੇ ਇਹਨਾਂ ਭਾਂਡਿਆਂ ਦੇ ਵਿੱਚ ਦਿੰਦੇ ਆ ਤਾਂ ਕਿ ਲੋਕਾਂ ਦੀ ਜਿਹੜੀ ਸਿਹਤ ਬਰਕਰਾਰ ਰਹੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਔਰ ਜੂਸ ਕਿਸ ਤਰ੍ਹਾਂ ਦਾ ਹੈ ਤੁਹਾਨੂੰ ਖੁਦ ਉਹਨਾਂ ਦੀ ਜ਼ੁਬਾਨੀ ਸੁਣਾਵਾਂਗਾ।
ਠੀਕ ਹੈ ਜੀ, ਠੀਕ ਹੈ ਜੀ।
ਤਾਂ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਮੇਰੇ ਨਾਲ ਭਾਈ ਸਾਹਿਬ ਜਿਹੜੇ ਬਿਲਕੁਲ ਬਾਣੀ 'ਚ ਦੇਖ ਸਕਦੇ ਹੋ, ਪਵਿੱਤਰ ਗੁਰੂ ਮਹਾਰਾਜ ਦੇ ਬਾਣੀ ਵਿੱਚ ਵੀ ਯਾਰ ਕਿੰਨੀ ਸਾਫ਼ ਸਫਾਈ ਕੰਮ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਚੜ੍ਹਦੀ ਕਲਾ ਜੀ।
ਬੜਿਆ ਇੱਥੇ ਨਾਮ ਤੁਹਾਡਾ ਸੁਣਿਆ, ਲੋਕੀ ਕਹਿੰਦੇ ਸਰਬਲੋਹ ਦੇ ਭਾਂਡੇ, ਮੈਂ ਭਾਂਡੇ ਸਾਨੂੰ ਦਰਸ਼ਨ ਦਿਖਾ ਰਿਹਾ।
ਹਾਂਜੀ ਜੀ,
ਆਪ ਤਾਂ ਲੋਕ ਗਲਾਸਾਂ ਦੇ ਵਿੱਚ ਜੂਸ ਪੀਣ ਨੂੰ ਦਿੰਦੇ ਆ, ਵਿੱਚ ਬੜੇ ਤਰ੍ਹਾਂ ਦੇ ਸ਼ਾਇਦ ਰੰਗ ਦੇ ਮਿਲਾਉਂਦੇ, ਅਸੀਂ ਖੁਦ ਵੀ ਦੇਖਦੇ ਆ, ਲੇਕਿਨ ਇਹ ਕਿਸ ਤਰ੍ਹਾਂ ਤੁਹਾਡੇ ਮਨ 'ਚ ਸਰਬਲੋਹ ਦੇ ਭਾਂਡੇ ਕਿਸ ਤਰ੍ਹਾਂ ਦਾ ਮਨ 'ਚ ਖਿਆਲ ਆਇਆ?
ਹਾਂਜੀ, ਖਿਆਲ ਤਾਂ ਦੇਖੋ ਅਸੀਂ ਵੈਸੇ ਹੀ Nihang Singh ਮਹਾਰਾਜ ਦੀ ਕਿਰਪਾ ਨਾਲ ਗੁਰੂ ਮਹਾਰਾਜ ਦੇ ਲੜ ਲੱਗੇ ਹੋਏ ਹਾਂ, ਬਾਣੇ ਦੇ ਵਿੱਚ ਰਹਿੰਦੇ ਹਾਂ। ਬਾਕੀ ਸਾਡੇ ਭਾਂਡੇ ਮੇਨ ਗੁਰੂ ਮਹਾਰਾਜ ਦੀ ਬਖਸ਼ੇ ਹੋਏ ਨੇ ਸਰਬਲੋਹ ਦੇ ਭਾਂਡਿਆਂ ਦੇ ਵਿੱਚ ਹੀ ਅਸੀਂ ਖਾ ਕੇ ਖੁਸ਼ ਹਾਂ। ਇਹਨਾਂ ਦੇ ਵਿੱਚ ਆਇਰਨ ਦੀ ਬਹੁਤ ਜ਼ਿਆਦਾ ਕਮੀ ਹੁੰਦੀ ਆਪਣੀ ਮਹਿਸੂਸ ਹੁੰਦੀ, ਜਿਹੜੀ ਪੂਰੀ ਹੋ ਜਾਂਦੀ ਇਹਨਾਂ ਨਾਲ। ਬਾਕੀ ਹੋਰ ਜਦੋਂ ਇਹ ਵਿੱਚ ਫਰੂਟ ਡਰਾਈ ਸਾਰੇ ਵਿੱਚ ਪੈ ਜਾਂਦੀ ਆ, ਫਰੂਟ ਪੈ ਜਾਂਦੇ ਆ, ਇਹਦੀ ਪਾਵਰ ਹੋਰ ਵੀ ਜ਼ਿਆਦਾ ਆਲਮੋਸਟ ਮਤਲਬ ਵੱਧ ਜਾਂਦੀ ਆ। ਜਿੰਨੀ ਮਾਤਰਾ 'ਚ ਆਪਾਂ ਨੂੰ ਵਿਟਾਮਿਨ ਚਾਹੀਦੇ ਹੁੰਦੇ, ਇਹਦੇ ਨਾਲ ਸਾਰੇ ਪੂਰੇ ਹੋ ਜਾਂਦੇ ਆਪਣੇ ਸਰੀਰ ਦੇ। ਇਹਦੇ ਵਿੱਚ ਬਹੁਤ ਜ਼ਿਆਦਾ ਪਾਵਰਫੁਲ ਸ਼ੇਕ ਬਣ ਜਾਂਦਾ। ਤੇ ਇੱਕ ਇਹ ਨਹੀਂ ਪਿਓਰ ਜਹਾਜ਼ ਦੀ ਚਾਦਰ ਦੇ ਬਣਵਾਏ ਸਾਡੇ ਸਪੈਸ਼ਲ ਬਾਟੇ ਆ।
ਇਹ ਜਹਾਜ਼ੀ ਚਾਦਰ ਬਣਾਈ ਲੋਹੇ ਦੀ, ਇਹ ਸਪੈਸ਼ਲ ਆਪ ਤੁਸੀਂ ਖੁਦ ਬਣਵਾਏ ਆ।
ਹਾਂਜੀ, ਲੋਹੇ ਦੀ ਪਿਓਰ ਚਾਦਰ ਆ, ਬਿਲਕੁਲ ਨਵੀਂ। ਹਾਂਜੀ, ਆਰਡਰ ਤੇ ਬਣਵਾਉਣੇ ਸਪੈਸ਼ਲ ਹੈ।
ਇਹ ਚਮਚੇ ਵੀ ਉਸੇ
ਚਮਚੇ ਵੀ ਸਰਬਲੋਹ ਦੇ। ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਚਮਚੇ ਵੀ ਸਰਬਲੋਹ ਦੇ ਆ।
ਜੂਸ ਜੋ ਤਿਆਰ ਕਰਦੇ ਹੋ, ਕਿਹੜੀ ਕਿਹੜੀ ਤੁਸੀਂ ਵੈਰਾਈਟੀ ਚ ਆਈਟਮ ਤੁਸੀਂ ਯੂਜ਼ ਕਰਦੇ ਹੋ?
ਵੈਰਾਈਟੀਆਂ ਤਾਂ ਹੀ ਸਾਰੀਆਂ ਬਣਾਉਂਦੇ, ਜਿਹੜੀ ਮਰਜ਼ੀ ਬਾਰੇ ਛਕ ਲਓ। ਸ਼ੇਕ ਤਰ੍ਹਾਂ ਤਰ੍ਹਾਂ ਦੇ ਬਣਾ ਦਿੰਦੇ ਆ ਜੇ ਬਣਾਉਣੇ ਹੁਣ। ਬਾਕੀ ਸਭ ਤੋਂ ਜ਼ਿਆਦਾ ਤਾਂ ਇਹੀ ਸ਼ੇਕ ਫੇਵਰੇਟ ਆ ਸਾਰਿਆਂ ਦਾ।
ਇਹਦਾ ਨਾਮ ਦਿੱਤਾ ਕਹਿੰਦੇ ਬੜਾ ਮਸ਼ਹੂਰ ਹੈ, ਭਭੂਤੀ ਸ਼ੇਕ।
ਹਾਂ, ਇਹਦਾ ਨਾਮ ਹੀ ਭਭੂਤੀ ਸ਼ੇਕ ਰੱਖਿਆ ਹੋਇਆ ਜੀ। ਹਾਂਜੀ, ਇਹ 'ਚ ਵਿਟਾਮਿਨ ਏ ਆ ਜਾਂਦਾ, ਸੀ ਆ ਜਾਂਦਾ, ਆਇਰਨ ਆ ਜਾਂਦਾ, ਫਾਈਬਰ ਆ ਜਾਂਦਾ। ਲੀਵਰ ਫੈਟੀ ਹੋਵੇ ਤਾਂ 10-15 ਦਿਨਾਂ ਲੀਵਰ ਫੈਟੀ ਨਾਰਮਲ ਕਰ ਦਿੰਦਾ ਤੇ ਨਿਗਾਹ ਨੂੰ ਐਨਰਜੀ ਦਿੰਦਾ ਆਪਣੇ, ਕਿਉਂਕਿ ਵਿਟਾਮਿਨ ਸੀ ਬਹੁਤ ਹੈ 'ਚ, ਲੀਵਰ ਨੂੰ ਵਿਟਾਮਿਨ ਸੀ ਚਾਹੀਦਾ ਹੁੰਦਾ।
ਅੱਛਾ ਜੀ।
ਫਿਰ ਬਾਕੀ ਸੈੱਲ ਬੋਡੀ ਦੇ ਡੈਮੇਜ ਹੋ ਜਾਂਦੇ ਆ, ਰਿਪੇਅਰ ਕਰ ਦਿੰਦਾ ਇਹ, ਸੈੱਲ ਵੀ ਬਣਾਉਂਦਾ ਬੋਡੀ ਦੇ।
ਸੈੱਲ ਵੀ ਬਣਾਉਂਦੇ।
ਥਕਾਨ ਹੋ ਜਾਂਦੀ ਹੈ, ਥਕਾਵਟ ਨਹੀਂ ਹੁੰਦੀ, ਲੱਤਾਂ ਬਾਹਾਂ ਦੁਖਦੀਆਂ ਨੇ ਕਾਫੀ। ਸਾਨੂੰ ਇਹ ਆਪਣੇ ਕੋਲੋਂ ਤਾਂ ਚਲੋ ਗੱਲਾਂ ਨਹੀਂ ਕਹਿੰਦੇ, ਸਾਨੂੰ ਗਾਹਕ ਹੀ ਸਾਨੂੰ ਸਾਰੇ ਦੱਸ ਕੇ ਜਾਂਦੇ ਆ ਜੀ, ਕਿਉਂਕਿ ਸਾਨੂੰ 3-4 ਸਾਲ ਹੋ ਗਏ ਇਹਨਾਂ ਨੂੰ ਬਣਾਉਂਦਿਆਂ ਨੂੰ।
ਅੱਛਾ ਜੀ।
ਉਹ ਗਾਹਕ ਸਾਰੇ ਦੱਸਦੇ ਸਾਨੂੰ। ਇੱਕ ਦਿਨ ਕੋਈ ਅਜਿਹਾ ਗਾਹਕ ਆਇਆ, ਕਹਿੰਦਾ ਮੇਰੇ ਮੂੰਹ 'ਚ ਛਾਲੇ ਸੀ, ਕਾਫੀ ਦਿਨਾਂ ਤੋਂ ਪਰੇਸ਼ਾਨ ਸੀ, ਰੋਟੀ ਪ੍ਰਸ਼ਾਦਾ ਪਾਣੀ ਨਹੀਂ ਛਕ ਹੁੰਦਾ ਸੀ, ਦਵਾਈਆਂ ਖਾ ਖਾ ਕਹਿੰਦਾ ਪਰੇਸ਼ਾਨ ਹੋ ਗਿਆ। ਕੁਦਰਤੀ ਮੇਰੇ ਕੋਲ ਕਹਿੰਦਾ ਕੋਈ ਛਕਾ ਦੇ ਇਹ ਚੀਜ਼। ਉਹ ਬਾਟਾ ਛਕ ਕੇ ਗਿਆ, ਸਾਜਰੀ ਫੇਰ ਮੇਰੇ ਕੋਲੇ ਆ ਗਿਆ। ਉਹ ਕਹਿੰਦਾ ਮੇਰੇ ਰਾਤ ਰਾਤ ਛਾਲੇ ਗਾਇਬ ਹੋ ਗਏ ਮੂੰਹ 'ਚੋਂ। ਤਾਂ ਮੈਂ ਕਿਹਾ ਚਲੋ ਵੀ ਇਹ ਬਾਟੇ ਦੇ ਨਾਲ ਕਰਾਮਾਤ ਮਹਾਰਾਜ ਦੀ ਕਿਰਪਾ ਹੈ।
ਵਾਹ ਜੀ ਵਾਹ। ਇਹ ਕੀ ਕਹਿ ਸਕਦੇ ਹੋ, ਜੂਸ ਦਾ ਕਮਾਲ ਹੈ ਜਾਂ ਜਿਹੜੇ ਸਾਨੂੰ ਗੁਰੂ ਮਹਾਰਾਜ ਨੇ ਭਾਂਡੇ ਖਾਂਦੇ ਸੀ, ਇਹ ਉਹਦੀ ਕਰਾਮਾਤ ਹੈ?
ਹਾਂਜੀ, ਦੇਖੋ, ਪਹਿਲੀ ਗੱਲ ਜੂਸ ਤਾਂ ਚਲੋ ਸਾਰੇ ਹੀ ਬਣਾਉਂਦੇ ਆ, ਇਹ ਕੁਛ ਮੈਚਿੰਗ ਹੋ ਜਾਂਦੀ ਹੈ ਫਰੂਟਾਂ ਦੀ।
ਜੀ ਜੀ ਜੀ।
ਬਾਕੀ ਜਦੋਂ ਬਾਟੇ 'ਚ ਪਾਉਂਦੇ ਆ, ਜਦੋਂ ਪਾਣੀ ਵੀ ਪਾ ਕੇ ਪੀਂਦੇ ਆਪਾਂ, ਉਹ ਵੀ ਆਪਾਂ ਨੂੰ ਫਾਇਦਾ ਕਰਦਾ।
ਹੂੰ ਹੂੰ
ਪਾਣੀ ਦੇ ਵਿੱਚ ਵੀ ਮਤਲਬ ਇੰਨੇ ਫਾਇਦੇ ਹੋ ਜਾਂਦੇ ਆਪਾਂ ਨੂੰ। ਇਹ ਪਾਣੀ ਦੇ ਵਿੱਚ ਭਾਰੀਪਨ ਹੋ ਜਾਂਦਾ, ਜੇ ਜੀਭ ਨੂੰ ਕਰੰਟ ਜਿਹਾ ਲੱਗਦਾ, ਐ ਹਲਕਾ ਜਿਹਾ ਬੇਮਲੂਮ ਜਿਹਾ ਮਹਿਸੂਸ ਹੁੰਦਾ ਕਦੇ ਕਦੇ ਜੇ ਜ਼ਿਆਦਾ ਦੇਰ ਪਾ ਕੇ ਰੱਖੋ।
ਜੀ ਜੀ।
ਤੇ ਪਾਣੀ ਪੀਣ ਨਾਲ ਫਾਇਦਾ ਹੁੰਦਾ, ਦੁੱਧ ਪੀਂਦੇ ਹਾਂ, ਫਰੂਟ ਖਾਂਦੇ ਹਾਂ, ਸਾਰੀਆਂ ਚੀਜ਼ਾਂ ਪਾ ਕੇ 'ਚ ਫਾਇਦਾ ਹੀ ਫਾਇਦਾ ਜੀ। ਬਹੁਤ ਵਧੀਆ ਚੀਜ਼ ਆ ਸਰਬਲੋ ਦੇ ਬਾਟੇ। ਬਾਕੀ ਡਿਸਪੋਜ਼ਲ ਗਲਾਸ ਤਾਂ ਬਹੁਤ ਘੱਟ ਵਰਤਦੇ ਹਾਂ ਅਸੀਂ।
ਅੱਛਾ ਜੀ।
ਕੱਚ ਦੇ ਗਲਾਸ ਵੀ ਜੇ ਕੋਈ ਮੰਗਦਾ ਜ਼ਿਆਦਾ ਤਾਂ ਦਿੰਦੇ ਹਾਂ, ਨਹੀਂ ਤਾਂ ਅਸੀਂ ਬਾਟਿਆਂ 'ਚ ਹੀ ਦਿੰਦੇ ਹਾਂ।
ਬਾਟਾ ਹੀ।
ਇੱਕ ਜੂਸ, ਲੀਕੁਇਡ ਜੂਸ ਹੀ ਗਲਾਸਾਂ 'ਚ ਦਿੰਦੇ ਹਾਂ।
ਅੱਛਾ।
ਬਾਕੀ ਸ਼ੇਕ, ਬਨਾਨਾ ਸ਼ੇਕ, ਪਪੀਤਾ ਸ਼ੇਕ, ਇਹ ਹੋ ਗਿਆ ਮੈਂਗੋ ਸ਼ੇਕ, ਸਾਰੇ ਹੀ ਬਾਟਿਆਂ 'ਚ ਵੀ ਦੇ ਦਿੰਦੇ ਹਾਂ ਜੀ।
ਵੈਸੇ ਤੁਸੀਂ ਕਿਹਾ 3 ਸਾਲ ਤੋਂ ਕੰਮ ਕਰ ਰਹੇ, ਖਿਆਲ ਕਿੱਦਾਂ ਆਇਆ ਸੀ ਮੈਂ ਇਹਨਾਂ 'ਚ ਹੀ ਦੇਣੇ ਆ ਵੀ ਮੈਂ ਆਮ ਤਾਂ ਲੋਕੀ ਗ੍ਰਾਹਕ ਕੀਤਾ ਰੈਡੀਮੇਡ, ਤੁਸੀਂ ਕਿਹਾ ਆਪਾਂ ਮੈਂ ਵਰਤਦਾ ਨਹੀਂ ਆ, ਕਿੱਦਾਂ ਖਿਆਲ ਕਿੱਦਾਂ ਆਇਆ ਵੀ ਮੈਂ ਇਹ 'ਚ ਹੀ ਦੇਣੇ ਆ?
ਖਿਆਲ ਇਸ ਤਰ੍ਹਾਂ ਵੀਰ ਜੀ, ਮਤਲਬ ਦੇਖੋ, ਸਾਡੇ ਗੁਰਸਿੱਖ ਬੰਦੇ ਹੁੰਦੇ ਆ, ਜਲਦੀ ਕਿਤੇ ਕਿਸੇ ਦੇ ਛੇਤੀ ਭਾਂਡਿਆਂ 'ਚ ਨਹੀਂ ਛਕਦੇ।
ਜੀ ਬਿਲਕੁਲ ਬਿਲਕੁਲ, ਮਰਿਆਦਾ ਵੀ।
ਅਸੀਂ ਕੁਛ ਆਪਣਾ ਪਰਹੇਜ਼ ਰੱਖਦੇ ਆ, ਠੀਕ ਹੈ। ਨਹੀਂ ਬਾਹਰ ਵੀ ਜ਼ਿਆਦਾ ਨਹੀਂ ਚੀਜ਼ਾਂ ਛਕਦੇ ਹੈਗੇ ਇਹ, ਜ਼ਿਆਦਾ ਤਾਂ Nihang Singh ਆਪਣੀਆਂ ਬਣਾ ਕੇ ਆਪ ਹੀ ਛਕਦੇ ਆ ਤੇ ਬਾਹਰਲੀ ਚੀਜ਼ ਨਹੀਂ ਪਸੰਦ ਕਰਦੇ।
ਜੀ ਜੀ ਜੀ
ਦੂਜੀ ਗੱਲ, ਜਦੋਂ ਹੁਣ ਗੁਰਸਿੱਖ ਬੰਦੇ ਆਉਂਦੇ ਆ, ਫਿਰ ਅਸੀਂ ਗਲਾਸ ਜਿਹੜੇ ਵਰਤਦੇ ਆ, ਆਮ ਨੋਰਮਲ ਬੰਦੇ ਕੋਈ ਬਸ ਇਸ ਤਰ੍ਹਾਂ ਸਾਰੇ ਤਰ੍ਹਾਂ ਗਾਹਕ ਆ ਵੀ ਜਾਂਦੇ, ਖਾਣੇ ਪੀਣੇ ਵਾਲੇ ਵੀ ਆਈ ਜਾਂਦੇ ਆ, ਠੀਕ ਹੈ ਨਾ। ਆਪਾਂ ਕਿਹੜਾ ਮਨਾ ਕਰਨਾ ਕਿਸੇ ਨੂੰ। ਫਿਰ ਜਦੋਂ ਗਲਾਸਾਂ 'ਚ ਦਿੰਦੇ ਆ, ਫਿਰ ਅਸੀਂ ਗੁਰਸਿੱਖ ਬੰਦੇ ਨੂੰ ਦਿੰਦੇ ਹਾਂ, ਥੋੜ੍ਹੀ ਜਿਹੀ ਆਪਣੇ ਆਪ ਹੀ ਕਤਲਾਉਂਦੇ ਹਾਂ, ਥੋੜ੍ਹਾ ਜਿਹਾ ਘਬਰਾਉਂਦੇ ਹਾਂ ਵੀ ਯਾਰ ਅਸੀਂ ਇਹ 'ਚ ਪਰਹੇਜ਼ ਨਹੀਂ ਹੈਗਾ ਸਾਡਾ।
ਜੀ ਜੀ।
ਫਿਰ ਇਸ ਕਰਕੇ ਮਨ 'ਚ ਆ ਗਿਆ ਯਾਰ ਵੀ ਅਸੀਂ ਸਰਬਲੋ ਦੇ ਬਾਟੇ ਰੱਖ ਲੈਂਦੇ ਹਾਂ ਸਿੰਘਾਂ ਵਾਸਤੇ। ਉਹ ਹੌਲੀ ਹੌਲੀ ਇੱਦਾਂ ਦੀ ਰੀਤ ਵੀ ਹੁਣ ਸਾਰੇ ਸਰਬਲੋ 'ਚ ਹੀ ਮੰਗਣ ਲੱਗ ਗਏ। ਫਿਰ ਸਾਨੂੰ ਚਲੋ ਮਨ ਦੀ ਖੁਸ਼ੀ ਗੱਲ ਹੀ ਆ, ਚੰਗੀ ਗੱਲ ਆ ਵੀ ਸਰਬਲੋ ਦੇ ਬਾਟੇ ਮੁੱਲ ਵੀ ਲੈ ਜਾਂਦੇ ਸਾਡੇ ਕੋਲ ਕਾਫੀ ਵੀਰ ਭਾਈ।
ਅਗਰ ਮੁੱਲ ਵੀ ਲੈਂਦੇ ਆ।
ਹਾਂ, ਕਾਫੀ ਲੈ ਜਾਂਦੇ ਜੀ। ਕੋਈ NRI ਵੀਰ ਭਾਈ ਆਉਂਦੇ ਬਾਹਰਲੇ, ਕੋਈ ਅਮਰੀਕਾ, ਕੈਨੇਡਾ, USA ਜਿੱਥੋਂ ਵੀ ਆਉਂਦੇ, ਸਾਰੇ ਬੰਦੇ ਮਤਲਬ ਬਹੁਤ ਬੰਦੇ ਲੈ ਕੇ ਜਾਂਦੇ ਬਾਟੇ, ਪੂਰੇ ਲੋਕਲ ਵੀ ਲੈ ਜਾਂਦੇ ਆ, ਕਿਉਂਕਿ ਜਦੋਂ ਇਹ 'ਚ ਖਾਣ ਦਾ ਫਾਇਦਾ ਹੁੰਦਾ ਬੰਦਾ ਲੈ ਕੇ ਜਾਂਦਾ ਜੀ।
ਅੱਛਾ ਅੱਛਾ ਜੀ।
ਹਾਂਜੀ, ਬਹੁਤ ਤਕੜੀ ਚੀਜ਼ ਹੈ।
ਕਿਸ ਤਰ੍ਹਾਂ ਦੇ ਦਿਓ, ਕੀ ਇਹਦਾ ਜੂਸ ਦਾ ਤੁਸੀਂ ਰੇਟ ਕੀ ਰੱਖਿਆ ਹੋਇਆ?
ਰੇਟ ਵੀਰ ਜੀ ਬਾਟਾ ਮਤਲਬ 280 ਰੁਪਏ ਦਾ ਹੁੰਦਾ ਹੈ, ਚਮਚਾ 70 ਰੁਪਏ ਦਾ ਹੈ।
ਅੱਛਾ ਜੀ, ਠੀਕ ਹੈ ਜੀ,
ਇਹਨਾਂ 'ਚ ਹੀ 10-10 ਰੁਪਏ ਮਾਰਜਨ ਆਪਣੀ ਲੈ ਲੈਂਦੇ ਹਾਂ।
ਠੀਕ ਹੈ ਜੀ। ਤੇ ਉਹਦਾ ਜਦੋਂ ਜੂਸ ਦਿੰਦੇ, ਜੂਸ ਦਾ ਕੀ ਰੇਟ ਦਿੰਦੇ ਸੀ?
ਹਾਂਜੀ ਬਿਲਕੁਲ। ਜੂਸ ਦਾ ਵੀਰ ਜੀ ਇਹ 60 ਰੁਪਏ ਦਾ ਛੋਟਾ ਬਾਟਾ ਹੁੰਦਾ ਇੱਕ,
ਅੱਛਾ ਜੀ, ਸੋ ਦੋ ਤਰ੍ਹਾਂ ਦੇ ਬਾਟੇ ਦਾ ਖਾਣਗੇ।
ਇਹ ਦੋ ਸਾਈਜ਼ ਨੇ ਜੀ।
ਅੱਛਾ ਜੀ।
ਇਹ ਬਾਟਾ ਛੋਟੇ ਸਾਈਜ਼ ਦਾ ਹੈ, ਇਹ 60 ਰੁਪਏ ਦਾ ਹੈ।
ਅੱਛਾ ਜੀ, ਠੀਕ ਹੈ ਜੀ।
ਇਹ ਦੇਖਣ ਨੂੰ ਛੋਟਾ ਲੱਗਦਾ, ਪਰ ਇੱਕ ਛੋਟੇ ਬਾਟੇ ਨਾਲ ਬੰਦੇ ਦੀ ਫੁੱਲ ਤਸੱਲੀ ਹੋ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਵੱਡਾ ਬਾਟਾ ਖਾ ਕੇ ਤਾਂ ਬੰਦੇ ਨੂੰ ਐਨ ਡਿੱਕੀ ਲੱਗ ਜਾਂਦੀ ਆ, ਪਰ ਇਹ ਕਦੇ ਕਿਸੇ ਨੂੰ ਖਰਾਬ ਹੀ ਨਹੀਂ ਕਰਦਾ, ਇੰਨਾ ਤਕੜਾ ਸ਼ੇਕ ਆ।
ਠੀਕ ਹੈ ਜੀ।
ਇਹ ਪਚਣ ਸ਼ਕਤੀ ਆਪਣੀ ਉਹਦੀ ਬਿਲਕੁਲ ਸੈਟਿੰਗ ਕਰਦਾ ਅੰਦਰ ਜਾ ਕੇ।
ਤੰਦਰੁਸਤ ਕਰ ਦਿੰਦਾ।
ਜਿਹਨੂੰ ਬਾਥਰੂਮ ਦੀ ਪ੍ਰੋਬਲਮ ਆ, ਇਹ ਜਦੋਂ ਸ਼ੇਕ ਖਾਂਦੇ ਆਪਾਂ, ਜਿਹਨੂੰ ਭੁੱਖ ਨਹੀਂ ਲੱਗਦੀ ਉਹਨੂੰ ਭੁੱਖ ਵੀ ਬਹੁਤ ਲੱਗਦੀ ਆ। ਇਹ ਪਹਿਲਾਂ ਖਾਣ ਨੂੰ ਭਾਰੀਪਨ 'ਚ ਲੱਗਦਾ, ਔਰ ਜਦੋਂ ਅੰਦਰ ਜਾ ਕੇ ਫਾਇਦਾ ਕਰਦਾ ਬੰਦੇ ਨੂੰ, ਫਿਰ ਅਗਲਾ ਆਪਣੇ ਆਪ ਵਾਰਾ ਵਾਰੀ ਛਕਦਾ। ਕੋਈ ਮਰੀਜ਼ ਆ, ਪੇਸ਼ੈਂਟ ਆ, ਕਿਸੇ ਨੂੰ ਛਕਾ ਦਿਓ, ਉੱਤੇ ਡਰਾਈ ਫਰੂਟ ਨਾ ਲਾਓ, ਉੱਤੇ ਡਰਾਈ ਫਰੂਟ ਅਸੀਂ ਕਾਫੀ ਜ਼ਿਆਦਾ ਲਾ ਦਿੰਦੇ ਆ, ਕਾਜੂ, ਬਦਾਮ, ਸੌਗੀ, ਕਲਕੰਦ, ਚੈਰੀ, ਬਰਾਦਾ ਤੇ ਪੂਰਾ ਆ ਡਰੈਗਨ ਵੀ ਪਾ ਦਿੰਦੇ ਆ।
ਡਰੈਗਨ ਫਰੂਟ ਵੀ ਦੇਖਿਆ, ਡਰੈਗਨ ਫਰੂਟ ਵੀ ਕਾਫੀ ਯੂਜ਼ ਕਰ।
ਡਰੈਗਨ ਦਾ ਹੀ ਨਾਲ ਦੀ ਨਾਲ ਚੱਲਦਾ ਰਹਿੰਦਾ, ਇਹ ਜ਼ਿਆਦਾ ਦੇਰ ਨਹੀਂ ਰਹਿੰਦਾ ਹੁੰਦਾ। ਜਿਹੜਾ ਊਂ ਆਪਣੇ ਹਿਸਾਬ ਦਾ ਹੀ ਆਪਣੇ ਤਸੱਲੀ ਦਾ ਸ਼ੇਕ ਬਣਾਉਂਦੇ ਆ, ਇਹ ਜਾਣੀ ਪੂਰਾ ਦਿਨ ਸਾਰੀ ਦਿਹਾੜੀ ਵੀ ਨਹੀਂ ਖਰਾਬ ਹੁੰਦਾ। ਇੱਕ ਦਿਨ ਨਾਸਿਕ ਵੀ ਭੇਜਿਆ ਮਹਾਰਾਸ਼ਟਰ 'ਚ, ਤੇ ਪੈਕ ਕਰਕੇ ਬਾਟੇ ਇੱਦਾਂ ਹੀ ਲੈ ਕੇ ਗਏ ਆ।
ਅੱਛਾ ਜੀ। ਐਦੀ ਰਿਹਾ। ਅੱਛਾ ਅੱਛਾ।
ਉਹ ਚੰਡੀਗੜ੍ਹ ਤੋਂ ਫਲਾਈਟ ਸੀ ਵੀਰ ਦੀ, ਉਹ ਕਾਫੀ ਆਇਆ ਵਿਚਾਰਾ ਚਾਹਨਾ ਨਾਲ, ਕਹਿੰਦਾ ਵੀ ਸਾਨੂੰ ਉੱਥੋਂ ਸਪੈਸ਼ਲ ਆਈ ਆਫਰ।
ਅੱਛਾ ਜੀ।
ਮੈਂ ਕਿਹਾ ਕੋਈ ਗੱਲ ਨਹੀਂ। ਉਹ ਤਿੰਨ ਬਾਟੇ ਪੈਕ ਕਰਕੇ ਦਿੱਤੇ ਉਹਨਾਂ ਨੂੰ ਲਿਫਾਫੇ ਦੇ ਵਿੱਚ, ਫਿਰ ਉਹ ਡੱਬੇ 'ਚ ਬਰਫ਼ ਲਾ ਕੇ, ਫਿਰ ਏਅਰਪੋਰਟ delhi ਤੋਂ ਚੰਡੀਗੜ੍ਹ ਤੋਂ ਫਲਾਈਟ ਸੀ ਉਹਨਾਂ ਦੀ। ਫਿਰ ਛਕਿਆ, ਉਹਨਾਂ ਨੇ ਸਾਨੂੰ ਫੋਨ ਵੀ ਕਰਕੇ ਦੱਸਿਆ, ਕਹਿੰਦੇ ਬਿਲਕੁਲ ਠੀਕ ਸੀਗਾ ਵੀ ਸਾਡਾ ਮਨ ਖੁਸ਼ ਹੋ ਗਿਆ।
ਵੀਰ ਜੀ, ਜਦ ਅਸੀਂ ਗੱਲ ਕੀਤੀ ਆ ਵੀ ਲੋਕੀ ਫਲਾਈਡੇ ਲੱਗ ਜਾਂਦੇ, ਕਿੱਦਾਂ ਲੱਗਦਾ ਜਦੋਂ ਲੋਕ ਤੁਹਾਨੂੰ ਫੋਨ ਤੇ ਕਮੈਂਟ ਦਿੰਦੇ ਜਾਂ ਤੁਹਾਨੂੰ ਅੱਗੇ ਦੱਸਦੇ ਵੀ ਸਾਡੀ ਤਸੱਲੀ ਹੋਈ, ਮਨ ਨੂੰ ਕਿੱਦਾਂ ਲੱਗਦਾ ਰਾਤੀ ਜਾਂ ਸੌਣ ਲੱਗੇ ਕੋਈ ਲੱਗਦਾ ਮਨ 'ਚ ਕਦੇ ਖਿਆਲ ਆਉਂਦੇ ਆ?
ਮੈਂ ਨਹੀਂ, ਸਾਨੂੰ ਬੜੀ ਖੁਸ਼ੀ ਪ੍ਰਾਪਤ ਹੁੰਦੀ ਹੈ ਮਨ ਨੂੰ। ਸਾਡੇ ਜਿਹੜਾ ਵੀ ਬੰਦਾ ਛਕ ਕੇ ਜਾਂਦਾ ਰਹੀ ਕਹਿੰਦਾ ਵੀਰ ਜੀ ਨਜ਼ਾਰਾ ਆਇਆ, ਬਹੁਤ ਖੁਸ਼ ਹੋ ਗਿਆ ਮਨ, ਆਨੰਦ ਆ ਗਿਆ ਹੀ ਕਹਿ ਜਾਂਦੇ ਆ ਬੰਦੇ। ਕਹਿੰਦੇ ਵੀ ਪਹਿਲੀ ਵਾਰੀ ਐਜੀ ਚੀਜ਼ ਛਕੀ ਹੈ, ਕਦੇ ਜੂਸ ਨਹੀਂ ਅਜਾ ਪੀਤਾ। ਇਹ ਦੁੱਧ ਇਹਨਾਂ 'ਚ ਗਾਈਆਂ ਦਾ ਪਾਉਂਦੇ ਆ, ਗਾਈਆਂ ਦਾ ਮੇਰਾ ਸਪੈਸ਼ਲ ਦੁੱਧ 25-30 ਕਿਲੋ ਹਾਂ 25-30 ਕਿਲੋ ਦੁੱਧ ਸਾਡਾ ਸਪੈਸ਼ਲ ਆਇਆ ਹੋਇਆ।
ਅੱਛਾ, ਗਾਈਆਂ ਦੁੱਧ ਯੂਜ਼ ਕਰਦੇ ਸੀ ਪਿਓਰ? ਪਾਣੀ ਹੁੰਦਾ ਮਾੜਾ ਮੋਟਾ ਪਾਣੀ ਮਿਕਸ?
ਬਿਲਕੁਲ ਵੀ ਨਹੀਂ, ਤੁਪਕਾ ਵੀ ਨਹੀਂ, ਪਾਣੀ ਨਹੀਂ ਪਾਉਂਦੇ ਗੇ, ਜਾਂ ਬਿਲਕੁਲ ਪਿਓਰ ਇਮਾਨਦਾਰੀ ਸਾਡੀ ਪੱਕੀ ਆ।
ਬਿਲਕੁਲ ਪਾਣੀ ਅੱਛਾ, ਦੁੱਧ ਹੀ। ਅੱਛਾ ਅੱਛਾ ਜੀ।
ਹਾਂ, ਕੋਈ ਪਾਣੀ ਨਹੀਂ ਪਾਉਂਦੇ, ਕੋਈ ਰੰਗ ਕੈਮੀਕਲ ਬਿਲਕੁਲ ਨਹੀਂ, ਪਿਓਰ ਸ਼ੁੱਧ ਦਿੰਦੇ ਆ ਚੀਜ਼ਾਂ ਦੀ। ਜੂਸ ਮਿਕਸ ਵੀ ਬਿਲਕੁਲ ਪਿਓਰ ਦਿੰਦੇ ਆ। ਜੇ ਐ ਨਹੀਂ ਹੈਗਾ ਵੀ ਆਪਾਂ ਨੂੰ ਵੀ ਰੰਗ ਕਰਕੇ ਦੇ ਦੋ ਕਰਕੇ ਨਹੀਂ, ਅਸੀਂ ਧੋਖਾ ਨਹੀਂ ਕਰਦੇ ਖਾਣੇ ਪੀਣੇ 'ਚ ਕਹਿਣਾ, ਕਿਉਂਕਿ ਸਾਡੇ 'ਚ ਤਾਂ ਇੰਨੀ ਸ਼ਰਧਾ ਹੁੰਦੀ ਆ, ਇਹਦਾ ਲੰਗਰ ਭਾਵਨਾ ਲਾਉਣੇ ਵਾਲੇ ਬੰਦੇ ਆ, ਸਾਡੀ ਬਖਸ਼ਿਸ਼ ਗੁਰੂ ਮਹਾਰਾਜ ਦੀ ਆ।
ਬਿਲਕੁਲ ਬਿਲਕੁਲ ਜੀ, ਗੁਰੂ ਮਾਰੀ, ਬਿਲਕੁਲ ਬਿਲਕੁਲ।
ਹਾਂਜੀ, ਅਸੀਂ ਖਾਣੇ ਪੀਣੇ 'ਚ ਕਿਸੇ ਨਾਲ ਧੋਖਾ ਨਹੀਂ ਕਰਦੇ, ਅਸੀਂ ਦਾਗੀ ਮਾੜਾ ਫਰੂਟ ਨਹੀਂ ਪਾਉਂਦੇ।
ਮੈਂ ਤਾਂ ਕਹੂੰ ਵਾਪਸ।
ਸਾਡਾ ਨੁਕਸਾਨ ਹੁੰਦਾ ਹੋ ਜਾਵੇ, ਪਰ ਅਸੀਂ ਕਿਸੇ ਨੂੰ ਆਪਣੇ ਅੱਖੀਂ ਦੇਖ ਕੇ ਗਲਤ ਚੀਜ਼ ਨਹੀਂ ਦੇ ਸਕਦੇ।
ਠੀਕ ਹੈ। ਮੈਂ ਫਰੂਟ ਵੀ ਸਾਫ ਸੁਥਰਾ ਪਾਣਾ ਚਾਹੁੰਦਾ,
ਬਿਲਕੁਲ ਫਰੈਸ਼, ਹਾਂਜੀ, ਬਿਲਕੁਲ ਵਧੀਆ ਐਪਲ ਮੰਗਾਉਂਦੇ ਜੀ, ਯਾਨੀ ਐਪਲ ਵੀ 150 175 ਰੁਪਏ ਕਿਲੋ ਹੁੰਦੇ ਜਿਹੜੇ ਪਾਉਂਦੇ ਅੱਜ ਉਹ ਜਾਂਦੇ।
ਉਹੀ ਯੂਜ਼ ਕਰਦੇ ਹੋ।
ਹਾਂਜੀ, ਨੂਰਾਬਾਦ ਦਾ ਵਧੀਆ ਕਸ਼ਮੀਰ ਤੋਂ ਸੇਬ ਮੰਗਾਉਂਦੇ ਹਾਂ।
ਮੈਂ ਤੁਹਾਡੇ ਕੋਲ ਵਾਪਸ ਆਉਂਦਾ ਵੀਰ ਜੀ, ਪਹਿਲਾਂ ਮੈਂ ਕਸਟਮਰ ਬੈਠੇ, ਮੈਂ ਗੱਲਬਾਤ ਕਰਦਾ ਪਹਿਲਾਂ। ਸੋ ਕਸਟਮਰ ਬੈਠੇ ਆ ਜਿਹੜੇ ਕਾਫੀ ਦੇਰ ਉੱਥੇ ਆਉਂਦੇ ਆ ਤੇ ਕਾਫੀ ਜੂਸ ਇੱਥੇ ਖਾ ਵੀ ਰਹੇ ਆ। ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਲਵਦੀ ਭਾਈ ਮੇਰਾ ਨਾਮ।
ਭਾਜੀ, ਪਹਿਲੀ ਵਾਰੀ ਪੀਣਾ, ਅੱਗੇ ਵੀ ਪੀਣਾ ਹੈ?
ਅੱਗੇ ਵੀ ਆਏ ਪੀਣ ਉਰੇ।
ਇਹ ਕੀ ਖਾਸੀਅਤ ਕੀ ਹੈ ਇਹਨਾਂ 'ਚ?
ਖਾਸੀਅਤ ਐਂ ਜੀ, ਬਹੁਤ ਵਧੀਆ ਚੀਜ਼ ਹੈ, ਨੈਚੁਰਲ ਹੈ ਸਾਰਾ ਕੁਝ ਇਹਦੇ ਵਿੱਚ, ਬਿਨਾਂ ਪਾਣੀ ਤੋਂ ਹੁੰਦਾ ਜੀ ਇਹ, ਤਾਂ ਕਰਕੇ ਦੁਬਾਰਾ ਦੁਬਾਰਾ ਆਈਦਾ ਜੀ ਉਰੇ।
ਅੱਛਾ ਜੀ। ਅੱਛਾ ਜੀ, ਤੇ ਬਾਕੀ ਤੁਸੀਂ ਬਾਹਰ ਵੀ ਜੂਸ ਪੀਂਦੇ ਤੇ ਇਹਨਾਂ 'ਚ ਕੀ ਕੀ ਖਾਸੀਅਤ ਕੀ ਲੱਗੀ ਤੁਹਾਨੂੰ ਇਹ ਜੂਸ ਦੇ ਵਿੱਚ ਇਹਨਾਂ ਦੇ?
ਹਾਂ ਜੀ। ਖਾਸੀਅਤ ਐਂ ਜੀ, ਇਹਦੇ 'ਚ ਡਰਾਈ ਫਰੂਟ ਸਾਰੇ ਪਾਏ ਹੁੰਦੇ ਨੇ, ਚੈਰੀ ਚੂਰੀ ਪਾਈ ਹੋਈ, ਵਧੀਆ ਬਣਾਇਆ ਹੋਇਆ, ਨਾਲੇ ਐਨ ਸਾਫ਼ ਸੁਥਰਾ ਬਣਾਇਆ ਹੋਇਆ।
ਜੀ ਜੀ।
ਹਾਂਜੀ, ਤੇ ਕਹਿੰਦੇ ਜੀ ਇੱਕ ਨਵਾਂ ਜਿਹਾ ਲੱਗਿਆ ਇਹ ਬਾਟੇ ਵਾਲਾ।
ਅੱਛਾ, ਬਾਟੇ ਵਾਲਾ ਸਰਵਲੋ ਦਾ ਭਾਂਡਾ ਹੈ ਬਾਟਾ।
ਹਾਂ ਜੀ, ਬਾਕੀ ਹਾਂ ਜੀ, ਗਲਾਸਾਂ ਗਲੂਸਾਂ ਦਾ ਪੀਂਦੇ ਰਹੀਦਾ, ਕੰਮ ਇੱਕ ਨਾ ਇੱਕ ਇਹੋ ਜਿਹਾ ਮਾਰਕੀਟ ਵਾਲਾ ਘੁੰਮਦੇ ਫਿਰ ਰਹੀਦਾ, ਇਹ ਲਹਿਦਾ ਹੀ ਲੱਗਦਾ ਸਾਰਿਆਂ ਨੂੰ, ਤਾਂ ਕਰਕੇ ਆਈਦਾ ਜੀ ਉਰੇ।
ਅੱਛਾ, ਐਨਰਜੀ।
ਹਾਂ ਜੀ, ਐਨਰਜੀ ਜਿਹੀ ਆਉਂਦੀ ਆ। ਹਾਂਜੀ ਹਾਂਜੀ, ਤਸੱਲੀ ਹੁੰਦੀ ਆ ਵੀ ਖਾ ਕੇ ਹਾਂ ਕੋਈ ਖਾਧਾ ਹੋਇਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।